ਆਇਓ ਆਇਓ ਆਇਓ, ਇੱਧਰ ਇੱਧਰ। ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰੂਦੇਵ, ਜੈ ਗੁਰਦੇਵ, ਧੰਨ ਗੁਰੂਦੇਵ।
ਇੱਧਰ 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 ਆਇਓ ਆਇਓ ਭਾਈ।
ਹਾਂਜੀ, ਇੱਧਰ ਹਾਂਜੀ, ਹਾਂਜੀ, ਇੱਧਰ ਦੇਖੀਏ।
ਰਵਿਦਾਸੀਆ ਸਮਾਜ ਪੰਜਾਬ ਦੇ ਵੱਲੋਂ ਇੱਕ ਸੌ ਗਿਆਰਾਂ ਕਿਲੋ ਦਾ ਕੇਕ ਜਿਹੜਾ ਅੱਜ ਡੇਰਾ ਸੱਚਖੰਡ ਬੱਲਾ ਵੱਲੇ। ਭਾਜੀ ਭਾਜੀ ਦੇਖ ਸਕਦੇ ਸੰਗਤ ਜੀ, ਵੀਡੀਓ ਸ਼ੇਅਰ ਕਰ ਦਿਓ ਜੀ। ਰਵਿਦਾਸੀਆ ਸਮਾਜ ਪੰਜਾਬ ਦੇ ਵੱਲੋਂ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੇ ਜਨਮ ਦਿਨ ਦੇ ਮੌਕੇ
ਭਾਗਾਂ ਵਾਲੀ ਧਰਤੀ ਪਿਆਰੇ ਆਏ, ਸਾਧੂ ਰਾਮ ਪਿਤਾ ਜੀ ਮਾਤਾ ਰੁਕਮਣੀ ਜੀ ਦੇ
ਇੱਕ ਸੌ ਇੱਕ ਸੌ ਗਿਆਰਾਂ ਕਿਲੋ ਦਾ ਕੇਕ। ਮੇਰੀ ਫੋਟੋ ਕਰਨੇ ਬਾਰਾਂ ਨੂੰ ਗੁਲਦਸਤਾ।
ਭਾਗਾਂ ਵਾਲੀ ਧਰਤੀ ਜਿੱਥੇ ਸੰਤ ਪਿਆਰੇ ਆਏ, ਸਾਧੂ ਰਾਮ ਪਿਤਾ ਜੀ ਮਾਤਾ ਰੁਕਮਣੀ ਜੀ ਦੇ ਜਾਏ। ਮਤ ਉਦਾਸਨ ਰਮਜ ਫਕੀਰੀ, ਮਤ ਉਦਾਸਨ ਰਮਜ ਫਕੀਰੀ, ਸਮਝ ਕੋਈ ਨਾ ਪਾਇਆ। ਹੁਣ ਵਧਾਈਆਂ ਸਾਰਿਆਂ, ਅੱਜ ਦਿਨ ਖੁਸ਼ੀਆਂ ਦਾ ਆਇਆ। ਹੁਣ ਵਧਾਈਆਂ ਸਾਰਿਆਂ, ਅੱਜ ਦਿਨ ਖੁਸ਼ੀਆਂ ਦਾ ਆਇਆ। ਸਤਿਗੁਰੂ ਨਿਰੰਜਨ ਦਾਸ ਜੀ ਦਾ, ਸਤਿਗੁਰੂ ਨਿਰੰਜਨ ਦਾਸ ਜੀ ਦਾ ਅੱਜ ਜਨਮ ਦਿਹਾੜਾ ਆਇਆ। ਹੁਣ ਵਧਾਈਆਂ ਸਾਰਿਆਂ, ਅੱਜ ਦਿਨ ਖੁਸ਼ੀਆਂ ਦਾ ਆਇਆ।
ਹੁਣ ਵਧਾਈਆਂ ਸਾਰਿਆਂ ਨੂੰ, ਅੱਜ ਦਿਨ ਖੁਸ਼ੀਆਂ ਦਾ ਆਇਆ। ਮਨ ਨੂੰ ਨੀਵਾਂ ਮੱਤ ਨੂੰ ਉੱਚੀ ਰੱਖਦੇ ਸੰਤ ਪਿਆਰੇ, ਗੁਰੂ ਨਿਰੰਜਨ ਦਾਸ ਜੀ ਤੋਂ ਮੈਂ ਜਾਵਾਂ ਬਲਿਹਾਰੇ। ਮਨ ਨੂੰ ਨੀਵਾਂ ਮੱਤ ਨੂੰ ਉੱਚੀ ਰੱਖਦੇ ਸੰਤ ਪਿਆਰੇ, ਗੁਰੂ ਨਿਰੰਜਨ ਦਾਸ ਜੀ ਤੋਂ ਮੈਂ ਜਾਵਾਂ ਬਲਿਹਾਰੇ। ਨਾਮ ਦੀ ਦਾਤ ਨੂੰ ਝੋਲੀ ਪਾ ਕੇ, ਨਾਮ ਦੀ ਦਾਤ ਨੂੰ ਝੋਲੀ ਪਾ ਕੇ ਸਭ ਤੇ ਕਰਮ ਕਮਾਇਆ। ਹੁਣ ਵਧਾਈਆਂ ਸਾਰਿਆਂ ਨੂੰ, ਅੱਜ ਦਿਨ ਖੁਸ਼ੀਆਂ ਦਾ ਆਇਆ। ਹੁਣ ਵਧਾਈਆਂ ਸਾਰਿਆਂ ਨੂੰ, ਅੱਜ ਦਿਨ ਖੁਸ਼ੀਆਂ ਦਾ ਆਇਆ। ਗੁਰੂ ਨਿਰੰਜਨ ਦਾਸ ਜੀ ਬੈਠੇ ਸਭ ਨੂੰ ਨਾਮ ਜਪਾਉਂਦੇ, ਸਾਥੋਂ ਅਰਜ਼ੀਆਂ ਲੈ ਗੁਰੂ ਸਰਵਣ ਦਾਸ ਦੇ ਤਾਈਂ ਪਹੁੰਚਾਉਂਦੇ। ਗੁਰੂ ਨਿਰੰਜਨ ਦਾਸ ਜੀ ਬੈਠੇ ਸਭ ਨੂੰ ਨਾਮ ਜਪਾਉਂਦੇ, ਸਾਥੋਂ ਅਰਜ਼ੀਆਂ ਲੈ ਗੁਰੂ ਸਰਵਣ ਦਾਸ ਦੇ ਤਾਈਂ ਪਹੁੰਚਾਉਂਦੇ। ਪਵਨ ਕੁਮਾਰ ਨੇ ਸ਼ਰਧਾ ਦੇ ਨਾਲ।
ਜੋ ਬੋਲੇ ਸੋ ਨਿਰਭੈ ਸ਼੍ਰੀ ਗੁਰਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰ ਸਵਾਮੀ ਸਰਵਨਦਾਸ ਮਹਾਰਾਜ ਕੀ ਜੈ। ਬਹੁਤ ਬਹੁਤ ਖੁਸ਼ੀ ਵਾਲੀ ਗੱਲ ਹੈ, ਡੇਰਾ ਸ਼੍ਰੀ ਇੱਕ ਸੌ ਅੱਠ ਸੰਤ ਸਰਵਨਦਾਸ ਜੀ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀਨਸ਼ੀਨ ਸ਼੍ਰੀ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ, ਚੇਅਰਮੈਨ ਸ਼੍ਰੀ ਗੁਰਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਬਨਾਰਸ ਯੂਪੀ ਅਤੇ ਚੇਅਰਮੈਨ ਅਖਿਲ ਭਾਰਤੀਆ ਰਵਿਦਾਸੀਆ ਧਰਮ ਸੰਗਠਨ ਅਤੇ ਚੇਅਰਮੈਨ ਸੰਤ ਸਰਵਨਦਾਸ ਚੈਰੀਟੇਬਲ ਟਰਸਟ ਅੱਡਾ ਕਠਾਰ, ਅੱਜ ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦਾ ਤਿਰਾਸੀਵਾਂ ਜਨਮ ਦਿਨ ਡੇਰਾ ਸੰਤ ਸਰਵਨਦਾਸ ਜੀ ਸੱਚਖੰਡ ਬੱਲਾਂ ਵਿਖੇ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚ ਰਹੀਆਂ ਹੈ, ਸਤਿਗੁਰ ਹਜੂਰ ਪਾਤਸ਼ਾਹ ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਹਜ਼ਾਰਾਂ ਹੀ ਕੇਕ, ਜਿੰਨੀਆਂ ਵੀ ਸੰਗਤਾਂ ਇੱਥੇ ਆ ਰਹੀਆਂ ਨੇ, ਹਜ਼ਾਰਾਂ ਹੀ ਕੇਕ ਲੈ ਕੇ ਮਹਾਰਾਜ ਜੀ ਦਾ ਜਨਮ ਦਿਨ ਮਨਾਉਣ ਵਾਸਤੇ ਡੇਰਾ ਸੱਚਖੰਡ ਬੱਲਾਂ ਵਿਖੇ ਪਹੁੰਚ ਰਹੀਆਂ ਨੇ, ਅਰਦਾਸ ਕਰ ਰਹੀਆਂ ਨੇ ਸਤਿਗੁਰ ਸਵਾਮੀ ਸਰਵਨਦਾਸ ਜੀ ਸ੍ਰੀ ਗੁਰਦਾਸ ਮਹਾਰਾਜ ਦੇ ਚਰਨਾਂ ਵਿੱਚ ਕਿ ਇਸੇ ਤਰ੍ਹਾਂ ਸ੍ਰੀ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਜੀ ਨੂੰ ਦੇਹ ਅਰੋਗਤਾ ਬਖਸ਼ਣੀ, ਉਹਨਾਂ ਨੂੰ ਤੰਦਰੁਸਤੀ ਬਖਸ਼ਣੀ, ਇਸੇ ਤਰ੍ਹਾਂ ਉਹ ਇਸ ਸਮਾਜ ਦੀ ਸੇਵਾ ਕਰਦੇ ਰਹਿਣ।
ਸੰਤਾਂ ਦੇ ਜਨਮ ਦਿਨ ਸੰਗਤਾਂ ਇਸੇ ਤਰ੍ਹਾਂ ਮਨਾਉਂਦੀਆਂ ਰਹਿਣ। ਸੋ ਅਸੀਂ ਸਮੂਹ ਸੰਗਤਾਂ ਨੂੰ ਅੱਜ ਇਹ ਇਹ ਜੋ ਕੇਕ ਹੈ, ਇਹ ਰਵਿਦਾਸੀਆ ਸਮਾਜ ਦੀਆਂ ਸਮੂਹ ਸੰਗਤਾਂ ਵੱਲੋਂ, ਪੂਰੇ ਪੰਜਾਬ ਦੀਆਂ ਨਹੀਂ, ਪੂਰੇ ਇੰਡੀਆ ਦੀਆਂ ਇਹ ਸੰਸਥਾ, ਰਦ- ਰਵਿਦਾਸੀਆ ਸਮਾਜ ਦੀਆਂ ਸੰਸਥਾ ਵੱਲੋਂ ਇਹ ਕੇਕ ਲੈ ਕੇ ਸੰਗਤਾਂ ਹਾਜ਼ਰ ਹੋਈਆਂ ਨੇ। ਮਹਾਰਾਜ ਜੀ ਇਹਨਾਂ ਦੀਆਂ ਬੇਨਤੀਆਂ ਪ੍ਰਵਾਨ ਕਰਨ। ਜਿਨ੍ਹਾਂ ਨੇ ਜਿਨ੍ਹਾਂ ਇਹ ਖਜ਼ਾਨਿਆਂ ਦੇ ਵਿੱਚੋਂ ਇਹ ਮਾਇਆ ਆਈ ਹੈ, ਜਿਨ੍ਹਾਂ ਨੇ ਆਪਣੀ ਮਨੋਕਾਮਨਾ ਦੇ ਨਾਲ ਇਹ ਕੇਕ ਲੈ ਕੇ ਆਏ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ ਤੇ ਸੰਤ ਨਿਰੰਜਨ ਦਾਸ ਮਹਾਰਾਜ ਨੂੰ ਸੇਵਾ ਕਰਨ ਦਾ ਬਲ ਬਖਸ਼ਣ, ਤਾਂ ਕਿ ਉਹ ਸਮਾਜ ਦੀ ਸੇਵਾ ਕਰਦੇ ਰਹਿਣ। ਸੋ ਸਾਰੀਆਂ ਸੰਗਤਾਂ ਨੂੰ ਅਸੀਂ ਸ਼੍ਰੀ ਗੁਰਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਅਤੇ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਵੱਲੋਂ ਔਰ ਡੇਰਾ ਸੱਚਖੰਡ ਬੱਲਾਂ ਵੱਲੋਂ ਬਹੁਤ ਬਹੁਤ ਵਧਾਈ ਦਿੰਦੇ ਆ। ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ, ਅਹ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈ ਦਿੰਦੇ ਆ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।
ਦੇਵ, ਧੰਨ ਗੁਰਦੇਵ। ਸੋ ਅੱਜ ਰਵਿਦਾਸੀਆ ਸਮਾਜ ਦੇ ਮਹਾਨ ਧਰਮ ਗੁਰੂ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੇ ਪਵਿੱਤਰ ਜਨਮ ਦਿਹਾੜੇ ਦੀਆਂ ਸਮੁੱਚੇ ਸਮਾਜ ਨੂੰ ਲੱਖ ਲੱਖ ਵਧਾਈਆਂ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਰਵਿਦਾਸੀਆ ਸਮਾਜ ਜਿਹੜਾ ਅਲੱਗ-ਅਲੱਗ ਸਥਾਨਾਂ ਦੇ ਵਿੱਚ, ਅਲੱਗ-ਅਲੱਗ ਧਰਮਾਂ ਦੇ ਵਿੱਚ, ਅਲੱਗ-ਅਲੱਗ ਜਗ੍ਹਾ ਦੇ ਉੱਤੇ ਵੰਡਿਆ ਪਿਆ ਸੀ, ਜੇਕਰ ਅੱਜ ਰਵਿਦਾਸੀਆ ਸਮਾਜ ਨੂੰ ਧਰਮ ਮਿਲਿਆ ਤਾਂ ਡੇਰਾ ਸੱਚਖੰਡ ਬੱਲਾਂ ਦੀ ਮਹਾਂਪੁਰਸ਼ਾਂ ਦੀ ਬਦੌਲਤ। ਜੇਕਰ ਅੱਜ ਅੱਜ ਰਵਿਦਾਸੀਆ ਸਮਾਜ ਨੂੰ ਆਪਣਾ ਗ੍ਰੰਥ ਮਿਲਿਆ ਤਾਂ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ਾਂ ਦੀ ਬਦੌਲਤ। ਜੇਕਰ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ਾਂ ਦੀ ਬਦੌਲਤ ਅੱਜ ਸਮਾਜ ਦਾ ਏਕਾ ਹੋਇਆ ਤਾਂ ਡੇਰਾ ਬੱਲਾਂ ਦੇ ਮਹਾਨ ਮਹਾਂਪੁਰਸ਼ਾਂ ਦੀ ਬਦੌਲਤ ਹੋਇਆ। ਔਰ ਸਮ- ਸਾਧ ਸੰਗਤ ਜੀਓ, ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ਾਂ ਨੇ ਆਪਣਾ ਪੂਰੇ ਦਾ ਪੂਰਾ ਜੀਵਨ ਨਿਛਾਵਰ ਕਰ ਦਿੱਤਾ ਸਮਾਜ ਨੂੰ ਇੱਕ ਝੰਡੇ ਥੱਲੇ ਇਕੱਤਰ ਕਰਨ ਲਈ। ਸੋ ਆਓ, ਅੱਜ ਜਿਹੜੀਆਂ ਸਾਡੇ ਸੰਤ ਮਹਾਂਪੁਰਸ਼ਾਂ ਨੇ ਘਾਲਣਾ ਘਾਲੀਆਂ ਔਰ ਜਿਹੜੀਆਂ ਘਾਲਣਾ ਘਾਲੀਆਂ, ਅੱਜ ਸਾਨੂੰ ਹਰ ਦਾ ਨਿਸ਼ਾਨ ਮਿਲਿਆ, ਅੰਮ੍ਰਿਤਬਾਣੀ ਗ੍ਰੰਥ ਮਿਲਿਆ, ਸਾਡਾ ਮੱਕਾ ਕਾਂਚੀ ਮਿਲਿਆ, ਸਾਡਾ ਜੈਕਾਰਾ ਜੈ ਗੁਰਦੇਵ ਧੰਨ ਗੁਰਦੇਵ ਮਿਲਿਆ। ਆਪਾਂ ਉਸ ਦੇ ਲੜ ਲੱਗ ਕੇ ਆਪਣੇ ਗੁਰੂ ਘਰਾਂ ਦੇ ਵਿੱਚ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਕਰਾਈਏ ਔਰ ਗੁਰੂ ਘਰਾਂ ਦੇ ਉੱਤੇ ਹਰ ਦੇ ਨਿਸ਼ਾਨ ਚਲਾਈਏ, ਤਾਂ ਜੋ ਆਪਣੇ ਆਪ ਨੂੰ ਅਸੀਂ ਬੜੇ ਮਾਣ ਦੇ ਨਾਲ ਰਵਿਦਾਸੀਏ ਕਹਿ ਕੇ ਦੇਸ਼ ਨਹੀਂ, ਪੂਰੀ ਦੁਨੀਆ ਦੇ ਅੰਦਰ ਆਪਣੀ ਅਲੱਗ ਪਹਿਚਾਣ ਬਣਾ ਸਕੀਏ। ਸੋ ਅਗਲੇ ਕਾਰਜਾਂ ਵਾਸਤੇ ਵੀ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਚਰਨਾਂ ਵਿੱਚ ਬੇਨਤੀਆਂ, ਅਰਜ਼ੋਈਆਂ, ਅਰਦਾਸਾਂ ਕਰਦੇ ਹਾਂ ਕਿ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਨੂੰ ਦੇਹ ਅਰੋਗਤਾ ਬਖਸ਼ੇ, ਲੰਮੀਆਂ ਉਮਰਾਂ ਬਖਸ਼ਣ, ਤਾਂ ਜੋ ਰਵਿਦਾਸੀਆ ਸਮਾਜ ਹਮੇਸ਼ਾ ਹੀ ਦੀ ਤਰ੍ਹਾਂ, ਪਹਿਲਾਂ ਦੀ ਤਰ੍ਹਾਂ ਹੀ ਅਗਾਂਹ ਵੀ ਬੁਲੰਦੀਆਂ ਤੇ ਛੂਏ ਔਰ ਪੂਰੀ ਦੁਨੀਆ ਦੇ ਅੰਦਰ ਹਰ ਦਾ ਨਿਸ਼ਾਨ ਚਲਾਵੇ। ਜੈ ਗੁਰਦੇਵ।
ਸੋ ਜਿਹੜੀ ਸਤਿਗੁਰੂ ਰਵਿਦਾਸ ਮਹਾਰਾਜ ਨੇ ਸਾਨੂੰ ਸਮਾਜ ਜਿਹੜੀ ਜੀਵਾ ਬਖਸ਼ੀ ਹੈ, ਇਸ ਜੀਵਾ ਦੇ ਨਾਲ ਜਿੱਥੇ ਗੁਰੂ ਰਵਿਦਾਸ ਮਹਾਰਾਜ ਦੇ ਗੁਣ ਗਾਉਂਦੇ ਆ, ਮਹਾਂਪੁਰਖਾਂ ਦੇ ਗੁਣ ਗਾਈਏ। ਗੁਣ ਗਾਵਾਂ, ਗੁਣ ਗਾਵਾਂ ਨਿਤ ਤੇਰੇ ਸਤਿਗੁਰੂ, ਗੁਣ ਗਾਵਾਂ, ਗੁਣ ਗਾਵਾਂ, ਗੁਣ ਗਾਵਾਂ ਨਿਤ ਤੇਰੇ ਸਤਿਗੁਰੂ।
ਗੁਣ ਗਾਵਾਂ ਨਿਤ ਤੇਰੇ ਸਤਿਗੁਰੂ ਗੁਣ ਗਾਵਾਂ, ਗੁਣ ਗਾਵਾਂ, ਗੁਣ ਗਾਵਾਂ ਨਿਤ ਤੇਰੇ ਸਤਿਗੁਰੂ ਗੁਣ ਗਾਵਾਂ।
ਮਹਾਰਾਜ ਜੀ ਦੀ ਵੀ ਸੋਚ ਸੀ ਕਿ ਮੇਰੇ ਕੌਮ, ਮੇਰੇ ਸਮਾਜ ਦੇ ਲੋਕ ਦਰ ਦਰ ਭਟਕਦੇ ਨੇ, ਇਹਨਾਂ ਦਾ ਆਪਣਾ ਵੀ ਕੋਈ ਗੁਰੂ ਦਾ ਦਰ ਹੋਣਾ ਚਾਹੀਦਾ ਹੈ। ਤੇ ਸਭ ਤੋਂ ਪਹਿਲਾਂ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਜੀ ਨੇ ਆਪਣੇ ਅਦੈਬ ਆਪਣੇ ਗੁਰੂਆਂ ਦਾ ਘਰ ਬਣਾਇਆ। ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਜੀ ਨੇ ਆਪਣਾ ਜੀਵਨ ਕੱਚੀ ਕੁਟੀਆ ਦੇ ਵਿੱਚ ਬਤੀਤ ਕੀਤਾ।
ਸਤਿਗੁਰੂ ਦਾਸ ਮਹਾਰਾਜ ਕੀ ਜੈ।
ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਜੀ ਤੋਂ ਬਾਅਦ ਸਤਿਗੁਰੂ ਸਵਾਮੀ ਗਰੀਬ ਹਰੀਦਾਸ ਮਹਾਰਾਜ ਜੀ, ਉਹਨਾਂ ਨੇ ਬਨਾਰਸ ਦੇ ਮੰਦਰ ਲਈ ਆਪਣੀਆਂ ਸੇਵਾਵਾਂ ਨਿਭਾਈਆਂ। ਉਹਨਾਂ ਤੋਂ ਬਾਅਦ ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਜੀ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਲਈ ਆਪਣੀਆਂ ਸੇਵਾਵਾਂ ਨਿਭਾਈਆਂ। ਤੇ ਅੱਜ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਉਸ ਦਰਬਾਰ ਦੀਆਂ ਸੇਵਾਵਾਂ ਨਿਭਾ ਰਹੇ ਨੇ। ਹਰ ਸਾਲ ਬਨਾਰਸ ਦੀ ਧਰਤੀ ਤੇ ਜਾ ਕੇ ਸਾਹਿਬ ਸਤਿਗੁਰੂ
ਸਾਡੇ ਸਮਾਜ ਦੇ ਲੋਕਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦਾ ਮੌਕਾ ਮਿਲਿਆ। ਤੋ ਆਓ, ਮੈਂ ਬੇਨਤੀ ਕਰਦਾ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ
ਉਹ ਮਹਾਰਾਜ ਜੀ।